ਅੱਜ ਦੋਰਾਹਾ ਵਿਖੇ ਦੋਰਾਹਾ ਬੈਡਮਿੰਟਨ ਕਲੱਬ ਵੱਲੋਂ ਜੂਨੀਅਰ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਦੋਰਾਹਾ ਦੇ ਅੰਡਰ ਚੌਦਾਂ, ਸਤਾਰਾਂ, ਉੱਨੀ ਉਮਰ ਵਰਗਾਂ ਦੇ ਮੁੰਡੇ ਤੇ ਕੁੜੀਆਂ ਦੇ ਮੁਕਾਬਲੇ ਕਰਵਾਏ ਗਏ। ਇਸ ਟੂਰਨਾਮੈਂਟ 'ਚ ਦੋਰਾਹਾ ਦੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਹਿੱਸਾ ਲਿੱਤਾ। ਇਸ ਮੌਕੇ ਜੇਤੂ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਭੇਟ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਕਲੱਬ ਦੇ ਅਹੁਦੇਦਾਰਾਂ ਨੇ ਕਿਹਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਗਲਤ ਰਸਤੇ ਤੋਂ ਬਚਾਉਣ ਲਈ ਖੇਡਾਂ ਵੱਲ ਜੋੜਨ ਦੀ ਜ਼ਰੂਰਤ ਹੈ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਲੱਬ ਇਦਾਂ ਦੇ ਉਪਰਾਲੇ ਅੱਗੇ ਵੀ ਕੀਤੇ ਜਾਣਗੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਅਜੀਤਪਾਲ ਸਿੰਘ ਹੈ ਜੀ।
ਕਿਸ ਸੰਬੰਧ ਵਿੱਚ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ?
ਇਹ ਅਸੀਂ ਬੱਚਿਆਂ ਦਾ ਜੀ ਫਸਟ ਟਾਈਮ ਦੋਰਾਹੇ ਦੇ ਵਿੱਚ ਜੂਨੀਅਰ ਕੰਪੀਟੀਸ਼ਨ ਕਰਵਾਇਆ, ਅੰਡਰ ਸਤਾਰਾਂ, ਅੰਡਰ ਉੱਨੀ ਤੇ ਅੰਡਰ ਚੌਦਾਂ, ਬॉयਜ਼ ਐਂਡ ਗਰਲਸ ਦਾ।
ਇਹ ਟੀਮ ਨੇ ਪਾਰਟਿਸਪੇਟ ਕੀਤਾ ਜੀ?
ਇਹ ਸਿਰਫ ਸਾਡੇ ਸਿਟੀ ਦੇ, ਜਿਹੜੇ ਸ਼ਹਿਰ ਦੇ ਵਿੱਚ ਰਹਿ ਰਹੇ ਨੇ ਬੱਚੇ ਜਾਂ ਜਿਹੜੇ ਸ਼ਹਿਰ ਦੇ ਵਿੱਚ ਹੀ ਪੜ੍ਹ ਰਹੇ ਨੇ ਜੀ, ਦੋਰਾਹਾ ਦੇ ਵਿੱਚ ਸਿਰਫ ਤੇ।
ਅੱਜ ਕੱਲ੍ਹ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਵੇਂ ਬੱਚੇ ਅੱਜ ਕੱਲ੍ਹ ਗਲਤ ਦਿਸ਼ਾ ਵੱਲ ਜਾ ਰਹੇ ਨੇ, ਲਾਈਕ ਫੋਨ ਵੱਲ ਵੱਧ ਰਹੇ ਨੇ, ਤੁਸੀਂ ਬੱਚੇ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਬੱਚਿਆਂ ਨੂੰ ਅੱਜ ਕੱਲ੍ਹ ਮੋਬਾਈਲ ਤੋਂ ਜਾਂ ਕੋਈ ਵੀ ਗਲਤ ਸਿੱਖਿਆ ਤੋਂ ਬਚਾਉਣ ਲਈ ਉਹਨਾਂ ਨੂੰ ਇਹ ਆ ਵੀ ਸਪੋਰਟਸ ਵੱਲ ਜ਼ਿਆਦਾ ਐਕਟੀਵੇਟ ਕੀਤਾ ਜਾਵੇ ਤਾਂ ਕਿ ਉਹ ਇਹਨਾਂ ਉਹਨਾਂ ਦਾ ਧਿਆਨ ਇੱਧਰ ਰਿਹਾ ਜਾਵੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨਮੀਤ ਸਿੰਘ ਹੈ ਜੀ।
ਸੰਦੀਪ ਜੀ, ਜਿੱਦਾਂ ਕਿ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਮੋਬਾਈਲ ਦੇ ਵਿੱਚ ਜਾਂ ਜਿਹੜੇ ਬੁਆਏਜ਼ ਨੇ ਜਾਂ ਗਲਤ ਦਿਸ਼ਾ ਵੱਲ ਜਾ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਤੋਂ ਰੋਕਿਆ ਜਾਵੇ ਤੇ ਵੱਧ ਤੋਂ ਵੱਧ ਸਾਡੇ ਇੱਥੇ ਦੋਰਾਹੇ ਸ਼ਹਿਰ ਦੇ ਵਿੱਚ ਪਾਰਟੀਸਪੇਟ ਕਰੋ ਟੂਰਨਾਮੈਂਟ ਦੇ ਵਿੱਚ। ਤੇ ਦੂਜੀ ਗੱਲ, ਅਸੀਂ ਇਹ ਸਰਕਾਰ ਨੂੰ ਵੀ ਜਾਂ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਇੱਥੇ ਬੈਡਮਿੰਟਨ ਕੋਰਟ ਦੀ ਪਰਮਿਸ਼ਨ ਦਿੱਤੀ ਜਾਵੇ, ਮਤਲਬ ਕਿ ਇੱਥੇ ਗਰਾਊਂਡ ਸਾਡੇ ਕੋਲ ਬਹੁਤ ਘੱਟ ਨੇ ਖੇਡਣ ਵਾਸਤੇ।